ਚੱਲ।
ਪੰਜਾਬ ਦੇ ਵਿੱਚ ਇੱਕ ਬਹੁਤ ਮੁੱਦਾ ਚੱਲ ਰਿਹਾ ਹਨਾ, ਕੱਲ੍ਹ ਵਿਧਾਨ ਸਭਾ 'ਚ ਪਰਸੋਂ ਵੀ ਚੱਕਿਆ ਗਿਆ, ਜਿਹੜੇ ਕਿ ਸਾਡੇ ਪੰਜਾਬ ਦੇ ਇੱਕ ਐਮਐਲਏ ਵੱਲੋਂ ਵੀ ਪੰਜਾਬ ਦੇ ਵਿੱਚ ਖਸ ਖਸ ਦੀ ਖੇਤੀ ਜਿਹੜੀ ਹੋਣੀ ਚਾਹੀਦੀ ਆ, ਪਰ ਮੰਤਰੀ ਖੁੱਡੀਆਂ ਵੱਲੋਂ ਜਵਾਬ ਦੇ ਦਿੱਤਾ ਗਿਆ ਵੀ ਇੱਥੇ ਖੇਤੀ ਆਪਾਂ ਨਹੀਂ ਕਰ ਸਕਦੇ। ਤੇ ਪੰਜਾਬ 'ਚ ਦੇਖੋ ਚਿੱਟੇ ਨਾਲ ਨੌਜਵਾਨੀ ਕਿੰਨੀ ਖਤਮ ਹੋ ਰਹੀ ਆ, ਕਿੰਨੇ ਧੜਾ ਧੜ ਸਾਡੇ ਨੌਜਵਾਨ ਮਰ ਰਹੇ ਨੇ। ਸਰਕਾਰ ਨੂੰ ਚਿੱਟੇ ਨੂੰ ਬੰਦ ਕਰਨ ਦੀ ਬਜਾਏ ਹਨਾ ਇੱਕ ਖਸ ਖਸ ਦੀ ਖੇਤੀ ਵੱਲ ਆਪਾਂ ਨੂੰ ਲੈ ਕੇ ਜਾਣਾ ਚਾਹੀਦਾ, ਤਾਂ ਕਿ ਪੰਜਾਬ ਦੇ ਜਿਹੜੇ ਨੌਜਵਾਨੀ ਆ ਉਹ ਜਿਹੜੇ ਆਹ ਨਸ਼ੇ ਨੇ, ਮਾਰੂ ਨਸ਼ੇ ਨੇ ਜਿਹੜੇ, ਇਹਨਾਂ ਤੋਂ ਪੰਜਾਬ ਦੀ ਨੌਜਵਾਨੀ ਆ ਜਿਹੜੀ ਬਚ ਸਕੇ, ਠੀਕ ਹੈ। ਤੇ ਇੱਕ ਪਾਸੇ ਜਿਹੜੇ ਵੀ ਪੋਸਤ ਲਾਇਆ ਕਿਸੇ ਨੇ, ਕਿਸੇ ਨੇ 100 ਬੂਟਾ ਲਾਇਆ, ਕਿਸੇ ਨੇ ਕਿੰਨੇ ਵੀ ਲਾਇਆ, ਥੋੜ੍ਹੇ ਲਾਇਆ, ਬਹੁਤੇ ਲਾਇਆ, ਇਹਨਾਂ ਨੂੰ ਚੱਕ ਚੱਕ ਜੇਲ੍ਹਾਂ ਸਿੱਟੀ ਜਾਂਦੇ। ਤੁਸੀਂ ਇੱਕ ਗੱਲ ਦੇਖੋ, ਜੇ ਪੋਸਤ ਫੜਿਆ ਜਾਂਦਾ ਹਨਾ, ਚਲੋ ਕਿਤੇ ਜੇ ਕਮਰਸ਼ੀਅਲ, ਇੱਕ ਹੁੰਦਾ ਨਾਨ ਕਮਰਸ਼ੀਅਲ, ਜੇ ਕਮਰਸ਼ੀਅਲ ਫੜਿਆ ਜਾਵੇ ਕਿਤੇ 50 ਕਿਲੋ ਤੋਂ ਉੱਤੇ, ਤੁਸੀਂ ਐਂ ਲਾ ਲਓ 2-2.5 ਸਾਲ ਉਹਨੂੰ ਜੇਲ੍ਹ 'ਚ ਲਾਉਣੇ ਪੈਂਦੇ, 2-2.5 ਸਾਲਾਂ ਬਾਅਦ ਜ਼ਮਾਨਤ ਹੁੰਦੀ ਆ, ਉਹ ਵੀ ਹਾਈ ਕੋਰਟੋਂ, ਠੀਕ ਹੈ। ਤੇ ਜੇ ਚਿੱਟਾ ਫੜਿਆ ਜਾਵੇ ਇੱਥੇ 5 ਗ੍ਰਾਮ, ਜਿਹੜਾ ਕਿ 5 ਗ੍ਰਾਮ ਰਿਕਵਰੀ ਹੈ, ਤਾਂ ਸਿਰਫ ਇੱਕ ਮਹੀਨੇ 'ਚ ਹੋ ਜਾਂਦੀ ਆ ਜ਼ਮਾਨਤ। ਤੇ ਸਿਗਨੇਚਰ ਕੈਪਸੂਲ ਜੇ ਹਜ਼ਾਰਾਂ ਫੜੇ ਜਾਣ ਤਾਂ 2-3 ਘੰਟਿਆਂ 'ਚ ਹੋ ਜਾਂਦੀ ਆ। ਤੇ ਐਨਡੀਪੀਐਸ ਐਕਟ 'ਚ ਮੰਨ ਲਓ ਟਰਮਾ ਟਰਮਾ ਡੋਲ ਗੋਲੀਆਂ ਦੀ ਵੀ ਸਭ ਤੋਂ ਛੇਤੀ ਹੋਈ ਜ਼ਮਾਨਤ ਹੋ ਜਾਂਦੀ ਆ ਸਾਲ 6 ਮਹੀਨਿਆਂ 'ਚ। ਪਰ ਜਿਹੜਾ ਸਭ ਤੋਂ ਵੱਡਾ ਭੁੱਕੀ ਜਾਂ ਜਦੋਂ ਆਹ ਆਪਣੀ ਖਸ ਖਸ ਦੀ ਮੰਨ ਲਾ ਪੋਸਤ ਤੇ ਫੜਿਆ ਜਾਂਦਾ ਨਾ, ਸਭ ਤੋਂ ਵੱਧ ਸਜ਼ਾ ਬਈ ਤਿੰਨ ਚਾਰ ਸੂਬਿਆਂ 'ਚ ਹੁੰਦੀ ਆ, ਤੇ ਇੱਥੇ ਪੰਜਾਬ ਦੀ ਧਰਤੀ ਤੇ ਕਿਉਂ ਨਹੀਂ ਹੋ ਸਕਦੀ? ਨਾਲੇ ਸਾਡੇ ਤਾਂ ਪਹਿਲਾਂ ਬਜ਼ੁਰਗ ਖਾਂਦੇ ਰਹੇ ਨੇ। ਸਰਕਾਰ ਨੂੰ ਵੀ ਆਮਦਨ ਹੋਵੇ। ਜਿਹੜੇ ਸਾਲਟ ਸਾਡੀਆਂ ਦਵਾਈਆਂ 'ਚ ਪੈਂਦੇ ਨੇ, ਉਹ ਮੈਨੂੰ ਲੱਗਦਾ ਤੀਜੇ ਹਿੱਸੇ ਦੇ ਅਫੀਮ ਦੇ ਪੈਂਦੇ ਨੇ। ਲੱਖਾਂ ਕਰੋੜਾਂ ਦੀ ਅਫੀਮ ਆਪਾਂ ਮੁੱਲ ਲੈਂਦੇ ਆ ਪੰਜਾਬ, ਤੇ ਫਿਰ ਪੰਜਾਬ ਦੀ ਧਰਤੀ ਤੇ ਖਸ ਖਸ ਦੀ ਖੇਤੀ ਕਿਉਂ ਨਹੀਂ ਹੋ ਸਕਦੀ? ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ, ਜੇ ਅਸੀਂ ਚਿੱਟੇ ਤੋਂ, ਸਿਗਨੇਚਰ ਤੋਂ, ਟਰਮਾਡੋਲ, ਹੋਰ ਜਿੰਨੇ ਵੀ ਜੀਭ ਵਾਲੀਆਂ ਗੋਲੀਆਂ ਤੋਂ ਬਚਣਾ, ਤਾਂ ਸਾਨੂੰ ਭੁੱਕੀ ਅਫੀਮ ਵੱਲ ਇਹਨਾਂ ਨੂੰ ਵਧਾਉਣਾ ਪਊਗਾ। ਨਹੀਂ ਸਾਡੇ ਜਵਾਕ ਜੀਭ ਵਾਲੀਆਂ ਗੋਲੀਆਂ ਖਾ ਖਾ ਕੇ ਬੱਚਾ ਪੈਦਾ ਕਰਨ ਜੋਗਰੇ ਨਹੀਂ ਰਹਿਣੇ। ਸਰਕਾਰ ਕਹਿੰਦੀ ਆ 45 ਦਿਨਾਂ ਬਾਅਦ ਜੇ ਜੀਭ ਵਾਲੀ ਐਡਨੋਕ ਦੀ ਗੋਲੀ ਲੈਂਦੇ ਆ ਨਾ, ਤਾਂ ਉਹਦੇ ਸਪਰਮ ਡਾਊਨ ਚਲੇ ਜਾਂਦੇ ਨੇ, ਮਤਲਬ ਬੱਚੇ ਪੈਦਾ ਕਰਨ ਦੀ ਕਪੈਸਿਟੀ ਨਹੀਂ ਰਹਿੰਦੀ। ਤੇ ਅੱਜ ਸਾਡੇ ਪੰਜਾਬ ਦੇ ਹਾਲਾਤ ਨੇ, ਮੰਤਰੀ ਐਮਐਲਏ ਸਾਹਿਬ ਤਾਂ ਕਹਿ ਰਹੇ ਸੀ 100 ਪਤਾ ਨਹੀਂ ਕਿੰਨੇ ਬੇਬੀ ਟਿਊਬ ਸੈਂਟਰ ਬਣੇ ਹੋਏ ਨੇ, ਪਰ ਸਾਡੇ ਪੰਜਾਬ 'ਚ ਮੈਂ ਗਰੰਟੀ ਦਿੰਦਾ 600 ਤੋਂ ਪਲੱਸ ਬੇਬੀ ਟਿਊਬ ਸੈਂਟਰ ਬਣੇ ਹੋਏ ਨੇ ਪੰਜਾਬ ਦੇ ਵਿੱਚ। ਐਮਐਲਏ ਸਾਹਿਬ, ਗਿਣਤੀ ਵੀ ਪੂਰੀ ਕਰ ਲਿਆ ਕਰੋ। ਆਉਣ ਵਾਲਾ ਸਮਾਂ ਇਹੋ ਜਿਹਾ ਹੋਣਾ, ਹਰ ਪਿੰਡ 'ਚ ਬੇਬੀ ਟਿਊਬ ਸੈਂਟਰ ਖੁੱਲ੍ਹਣਾ ਹੈ। ਜੇ ਪੰਜਾਬ ਦੀ ਜਵਾਨੀ ਨੂੰ ਚਿੱਟੇ, ਸਿਗਨੇਚਰ ਜਾਂ ਆਹ ਜੀਭ ਵਾਲੀਆਂ ਐਡਨੋਕ ਗੋਲੀਆਂ ਤੋਂ ਨਾ ਬਚਾਇਆ ਗਿਆ। ਪੰਜਾਬ ਦੇ ਸਭ ਤੋਂ ਵੱਡਾ ਮੁੱਦਾ ਨਸ਼ਾ, ਜਿਹੜਾ ਕਿ ਇੱਕ ਪਾਸੋਂ ਨਸ਼ੇ ਤੋਂ ਹਟਾ ਕੇ ਆਪਾਂ ਦੂਜੇ ਪਾਸੇ ਭੁੱਕੀ ਅਫੀਮ ਵੱਲ ਨੌਜਵਾਨਾਂ ਨੂੰ ਲਿਜਾਵਾਂਗੇ, ਤਾਂ ਮੈਂ ਗਰੰਟੀ ਦਿੰਨਾ, ਮੰਨ ਲਾ ਘਰੇਲੂ ਮਸਲੇ ਵੀ ਖਤਮ ਹੋ ਜਾਣਗੇ, ਠੀਕ ਹੈ, ਚੋਰੀਆਂ ਡਕੈਤੀਆਂ ਵੀ ਘਟ ਜਾਣਗੀਆਂ, ਕੋਰਟ ਕਚਹਿਰੀਆਂ ਦੇ ਮਸਲੇ ਵੀ ਘਟ ਜਾਣਗੇ, ਠੀਕ ਹੈ। ਅੱਜ ਤਲਾਕ ਹੋ ਰਹੇ ਆ ਸਾਡੇ ਨੌਜਵਾਨਾਂ ਦੇ, ਕਾਰਨ ਸਭ ਨੂੰ ਪਤਾ, ਸਾਡੇ ਜਵਾਕ ਬੱਚਾ ਪੈਦਾ ਕਰਨ ਜੋਗਰੇ ਨਹੀਂ ਰਹੇ।
ਹੁਣ ਸੋਚਿਓ ਪੰਜਾਬ ਦੇ ਲੋਕੋ।